ਦੋਸਤੋ, ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਥਾਵਾਂ ਤੋਂ ਕਈ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਲੋਕ ਪਾਣੀ ਦੇ ਝਰਨਿਆਂ ਦੇ ਕੋਲ ਨਹਾਉਣ ਲਈ ਜਾਂਦੇ ਨੇ ਅਤੇ ਪਾਣੀ ਸਕਿੰਟਾਂ ਦੇ ਵਿੱਚ ਇੰਨਾ ਤੇਜ਼ ਆ ਜਾਂਦਾ ਕਿ ਉੱਥੇ ਪਾਣੀ ਜੋ ਕਿ ਉਹਨਾਂ ਲੋਕਾਂ ਨੂੰ ਆਪਣੇ ਨਾਲ ਹੀ ਵਹਾ ਕੇ ਲੈ ਜਾਂਦਾ। ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਹ ਲੋਕ ਜੋ ਕਿ ਪਾਣੀ ਦੇ ਝਰਨੇ ਦੇ ਕੋਲ ਨਹਾਉਣ ਲਈ ਜਾਂਦੇ ਨੇ ਅਤੇ ਪਾਣੀ ਇੰਨਾ ਤੇਜ਼ ਆ ਜਾਂਦਾ ਕਿ ਉੱਥੇ ਮੌਕੇ ਤੇ ਹੀ ਲੋਕਾਂ ਨੂੰ ਨਾਲ ਲੈ ਕੇ ਚਲਾ ਜਾਂਦਾ। ਤੁਸੀਂ ਦੇਖ ਸਕਦੇ ਹੋ ਦੋਸਤੋ, ਕਿਵੇਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜ ਰਹੇ ਨੇ। ਦੋਸਤੋ, ਜਦੋਂ ਪਾਣੀ ਇੰਨਾ ਤੇਜ਼ ਹੋਵੇ ਤਾਂ ਇਹਨਾਂ ਝਰਨਿਆਂ ਦੇ ਕੋਲ ਦੂਰ ਰਹਿਣਾ ਚਾਹੀਦਾ, ਪਤਾ ਨਹੀਂ ਕਦੋਂ ਕੁਦਰਤ ਦਾ ਕਹਿਰ ਵਰਤ ਜਾਵੇ। ਦੋਸਤੋ, ਇਸ ਵੀਡੀਓ ਤੋਂ ਇਹੀ ਸਿੱਖਣ ਨੂੰ ਮਿਲਦਾ ਕਿ ਸਾਨੂੰ ਪਾਣੀ ਦੇ ਨਾਲ ਕਦੇ ਚੌੜ ਨਹੀਂ ਕਰਨੀ ਚਾਹੀਦੀ। ਬਾਕੀ ਦੋਸਤੋ, ਵਿਛੜੀ ਰੂਹਾਂ ਦੀ ਆਤਮਾ ਦੀ ਸ਼ਾਂਤੀ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਮਿਹਰ ਕਰੋ ਲਿਖਣਾ ਨਾ ਭੁੱਲਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ, ਤਾਂ ਜੋ ਲੋਕ ਦੇਖ ਸਕਣ ਕਿ ਕੁਦਰਤ ਦੇ ਨਾਲ ਚੌੜ ਕਰਨੀ ਕਿੰਨੀ ਮਹਿੰਗੀ ਪੈ ਸਕਦੀ ਹੈ। ਬਾਕੀ ਦੋਸਤੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਦਿਓ ਇਜਾਜ਼ਤ, ਰੱਬ ਰਾਖਾ।